ਸਤਿਕਾਰਯੋਗ ਸਾਰੇ ਪ੍ਰੈਸ ਤੋਂ ਆਏ ਹੋਏ ਸਾਰੇ ਵੀਰਾਂ ਨੂੰ ਤੇ ਸਾਡੇ ਨਾਲ ਆਈ ਹੋਈ ਸਾਰੀ ਸੰਗਤ ਨੂੰ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਇਹ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਆ, ਕਿਉਂਕਿ ਤੁਸੀਂ ਸਾਰੇ ਬੜੇ ਦਿਨਾਂ ਤੋਂ ਇਸ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਆ ਰਹੀ ਆ, ਉਹਦੇ ਲਈ ਉਮੀਦਵਾਰ ਪੰਥਕ ਧਿਰਾਂ ਵੱਲੋਂ ਕੌਣ ਹੋਊਗਾ। ਸੋ ਉਹਦੇ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਨਾਲ ਸਰਦਾਰ ਸੰਦੀਪ ਸਿੰਘ ਜੀ ਸਨੀ, ਜਿਹੜੇ ਇਸ ਵੇਲੇ ਜੇਲ੍ਹ ਵਿੱਚ ਨੇ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਬੈਠੇ ਨੇ, ਉਹਨਾਂ ਦੀ ਧਰਮ ਪਤਨੀ ਉਹ ਵੀ ਸਾਡੇ ਨਾਲ ਬੈਠੇ ਨੇ, ਤੇ ਉਹਨਾਂ ਦੇ ਸਾਡੇ ਜਿਹੜੇ ਵੀਰ ਨੇ ਉਹ ਵੀ ਹਰਦੀਪ ਸਿੰਘ ਜੀ ਇੱਥੇ ਬੈਠੇ ਨੇ। ਸੋ ਉਹਨਾਂ ਦੇ ਵੀਰ ਸਰਦਾਰ ਮਨਦੀਪ ਸਿੰਘ ਜੀ ਉਹ ਵੀ ਸਾਡੇ ਨਾਲ ਇੱਥੇ ਬੈਠੇ ਨੇ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹਦੇ ਵਿੱਚ ਅਸੀਂ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਆ, ਉਹਦਾ ਕੈਂਡੀਡੇਟ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਤੇ ਖਾਲਸਾ ਪੰਥ ਵੱਲੋਂ ਅਨਾਉਂਸ ਕਰਨ ਜਾ ਰਹੇ ਹਾਂ। ਸੋ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਲਈ ਤਰਨ ਤਾਰਨ ਦੀ ਇੱਕ ਜਿਮਨੀ ਚੋਣ ਬਹੁਤ ਮਹੱਤਤਾ ਰੱਖਦੀ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਚੋਣ ਆ, ਇਹ ਪੰਥ ਤੇ ਦਿੱਲੀ ਦਾ ਤਰਨ ਤਾਰਨ ਦੇ ਵਿੱਚ ਇੱਕ ਮੁੱਦਿਆਂ ਦੇ ਉੱਤੇ ਗਹਿ ਗੱਚ ਮੁਕਾਬਲਾ ਹੋਣ ਜਾ ਰਿਹਾ। ਸੋ ਉਹਦੇ ਲਈ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਇੱਕ ਇਹ ਫੈਸਲਾ ਕੀਤਾ ਕਿ ਅਸੀਂ ਇਹ ਚੋਣ ਆਪਣੀ ਪਾਰਟੀ ਦੇ ਉਸ ਤੋਂ ਉੱਪਰ ਉੱਠ ਕੇ ਜਿਹੜੀਆਂ ਸਮੁੱਚੇ ਪੰਥ ਦੀਆਂ ਭਾਵਨਾਵਾਂ ਨੇ, ਤਰਨ ਤਾਰਨ ਦੇ ਇਲਾਕੇ ਦੇ ਲੋਕਾਂ ਦੀਆਂ ਜੋ ਭਾਵਨਾਵਾਂ ਨੇ, ਪੰਜਾਬ ਦੀਆਂ ਭਾਵਨਾਵਾਂ ਨੇ ਤੇ ਸਮੁੱਚੇ ਦੇਸ਼ ਵਿਦੇਸ਼ ਦੇ ਵਿੱਚੋਂ ਜੋ ਸੰਗਤ ਦੀਆਂ ਭਾਵਨਾਵਾਂ ਨੇ, ਉਹਦੇ ਮੁਤਾਬਕ ਅੱਜ ਅਸੀਂ ਇਸ ਕੈਂਡੀਡੇਟ ਦੀ, ਉਮੀਦਵਾਰ ਦੀ ਚੋਣ ਕੀਤੀ ਹੈ। ਉਹ ਚੋਣ ਕਰਨ ਦੇ ਲਈ ਅਸੀਂ ਸਮਝਦੇ ਹਾਂ ਕਿ ਖਾਲਸਾ ਪੰਥ, ਸਾਡੀਆਂ ਰਵਾਇਤਾਂ ਇਹ ਰਹੀਆਂ ਨੇ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਲੋਕਾਂ ਨੇ ਇਸ ਪੰਥ ਦੇ ਅੰਦਰ ਆਪਣੀਆਂ ਸ਼ਹਾਦਤਾਂ ਸੱਚ ਦੀ ਗੱਲ ਨੂੰ ਲੈ ਕੇ ਦਿੱਤੀਆਂ ਔਰ ਜਿਨ੍ਹਾਂ ਲੋਕਾਂ ਨੇ ਪੰਥ ਦੇ ਨਾਲ ਉਹ ਹਮੇਸ਼ਾ ਖੜ੍ਹੇ ਹੋਏ ਨੇ, ਅੱਜ ਉਸ ਪਰਿਵਾਰ ਦੇ ਵਿੱਚੋਂ ਅਸੀਂ ਕੈਂਡੀਡੇਟ ਤੁਹਾਨੂੰ ਦੇਣ ਜਾ ਰਹੇ ਹਾਂ। ਸੋ ਬੜੇ ਇਸ ਮਾਝੇ ਦੇ ਅੰਦਰ ਜਿਹੋ ਜਿਹੇ ਹਾਲਾਤ ਉੱਨੀ ਸੌ ਚੁਰਾਸੀ ਤੋਂ ਬਾਅਦ ਬਣੇ ਸੀਗੇ, ਉਹਦੇ ਵਿੱਚ ਬੜੇ ਜ਼ਾਲਮ ਲੋਕਾਂ ਨੇ ਪੰਜਾਬ ਦੇ ਅੰਦਰ ਸਾਡੇ ਮਨੁੱਖੀ ਅਧਿਕਾਰਾਂ ਦੇ ਰਾਖੇ ਸਰਦਾਰ ਜਸਵੰਤ ਸਿੰਘ ਖਾਲੜਾ ਵਰਗੇ ਔਰ ਸਾਡੇ ਨੌਜਵਾਨਾਂ ਨੂੰ, ਬੀਬੀਆਂ ਨੂੰ ਔਰ ਇੱਥੋਂ ਤੱਕ ਕਿ ਸੰਤ ਮਹਾਂਪੁਰਸ਼ਾਂ ਨੂੰ ਵੀ ਨਹੀਂ ਬਖਸ਼ਿਆ। ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਕੋਹ ਕੋਹ ਕੇ ਸੂਬਾ ਸਰਹੰਦ ਵਰਗੇ ਲੋਕਾਂ ਨੇ ਮਾਰਿਆ ਸੀ। ਸੋ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ, ਪੰਥ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਮੁਤਾਬਕ ਅਸੀਂ ਜੋ ਅੱਜ ਇਹ ਫੈਸਲਾ ਕਰਨ ਜਾ ਰਹੇ ਹਾਂ, ਉਹਦੇ ਲਈ ਪਿਛਲੇ ਦਿਨੀਂ ਪ੍ਰੈਸ ਕਾਨਫਰੰਸ ਵਿੱਚ ਆਪਾਂ ਕਿਹਾ ਸੀ ਕਿ ਅਸੀਂ ਇਹਨਾਂ ਦੇ ਪਰਿਵਾਰ ਨੂੰ ਮਿਲਣ ਜਾ ਰਹੇ ਹਾਂ, ਕਿ ਉਹਨਾਂ ਨੂੰ ਇਹ ਕਹਿਣ ਜਾ ਰਹੇ ਹਾਂ, ਵਿਸ਼ਵਾਸ ਦਿਵਾਉਣ ਜਾ ਰਹੇ ਹਾਂ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਤੁਹਾਡੇ ਨਾਲ ਆ। ਸੋ ਇਹਨਾਂ ਨੇ ਉਹ ਬੇਨਤੀ ਪ੍ਰਵਾਨ ਕੀਤੀ ਆ। ਸੋ ਉਹ ਬੇਨਤੀ ਜਿਹੜੀ ਪ੍ਰਵਾਨ ਕੀਤੀ, ਉਹਦੇ ਲਈ ਅਸੀਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ, ਪੰਜਾਬ ਦੀ ਧਰਤੀ ਦੇ ਉੱਤੇ ਅਰਾਜਕਤਾ ਫੈਲੀ ਹੋਈ ਆ ਔਰ ਬਹੁਤ ਸਾਰੇ ਉਹ ਮਸਲੇ ਨੇ ਜਿਨ੍ਹਾਂ ਨੂੰ ਅਸੀਂ ਸਾਡੇ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਹੋਇਆ। ਸੋ ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਜਿਹੜੀਆਂ ਸਾਡੀਆਂ ਇਹ ਭਾਵਨਾਵਾਂ ਸੀਗੀਆਂ, ਉਹਦੇ ਮੁਤਾਬਕ ਮੈਂ ਸੰਦੀਪ ਹੁਣਾਂ ਦੀ ਜਿਹੜੀ ਮਿਸਜ ਨੇ, ਭੈਣ ਜੀ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਅਸੀਂ ਇਹਨਾਂ ਨੂੰ ਪ੍ਰੋਗਰਾਮ ਦੱਸਿਆ, ਜੋ ਇਹ ਪਰਿਵਾਰ ਨੇ ਫੈਸਲਾ ਕੀਤਾ, ਉਹਦੇ ਬਾਰੇ ਵੀ ਇਹ ਦੱਸਣ। ਫਿਰ ਮੈਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਇਹਦੇ ਵਿੱਚ ਆਪਣੇ ਸ਼ਬਦ ਬੋਲਣ। ਔਰ ਮੈਂ ਬਾਪੂ ਜੀ ਨੂੰ, ਸਰਦਾਰ ਤਰਸੇਮ ਸਿੰਘ ਜੀ, ਪਿਤਾ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਵੀ ਕਹੂੰਗਾ ਕਿ ਉਹ ਆਪਣੇ ਇਸ ਕੈਂਡੀਡੇਟ ਦਾ ਜਿਹੜਾ ਨਾਂ ਉਹ ਸਮੁੱਚੀਆਂ ਪੰਥਕ ਧਿਰਾਂ ਤੇ ਖਾਲਸਾ ਪੰਥ ਵੱਲੋਂ ਇੱਥੇ ਉਹ ਉਹਨਾਂ ਦਾ ਨਾਂ ਉਮੀਦਵਾਰ ਦਾ ਜਿਹੜਾ ਘੋਸ਼ਿਤ ਕਰਨ। ਸਾਡੇ ਨਾਲ ਸਰਦਾਰ ਸਰਬਜੀਤ ਸਿੰਘ ਜੀ, ਮੈਂਬਰ ਪਾਰਲੀਮੈਂਟ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਉਹ ਵੀ ਆਏ ਨੇ। ਉਹਨਾਂ ਦੇ ਨਾਲ ਭਾਈ ਮੋਹਕਮ ਸਿੰਘ ਜੀ, ਜਿਹੜੇ ਪੰਥਕ ਧਿਰਾਂ ਦੇ ਵਿੱਚੋਂ ਬੜਾ ਵੱਡਾ ਸਮਾਂ ਪੰਥ ਲਈ ਉਹ ਸਾਰਾ ਕੁਝ ਕਰਦੇ ਰਹੇ ਨੇ, ਉਹ ਵੀ ਸਾਡੇ ਨਾਲ ਆਏ ਨੇ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਹੋਰ ਬਹੁਤ ਸਾਰੇ ਸਾਡੇ ਪੰਥ ਨੂੰ ਪਿਆਰ ਕਰਨ ਵਾਲੇ ਵੀਰ ਇੱਥੇ ਪਹੁੰਚੇ ਆ।
ਸੋ ਮੈਂ ਹੁਣ ਸਭ ਤੋਂ ਪਹਿਲਾਂ ਬਾਪੂ ਜੀ ਨੂੰ ਕਹੂੰਗਾ ਕਿ ਇਹ ਜਿਹੜੀ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ, ਪ੍ਰੈਸ ਕਾਨਫਰੰਸ ਦੇ ਅੰਦਰ ਅਸੀਂ ਜਿਹੜਾ ਉਮੀਦਵਾਰ ਘੋਸ਼ਿਤ ਕਰਨ ਜਾ ਰਹੇ ਹਾਂ, ਉਹਦੀ ਗੱਲ ਬਾਪੂ ਜੀ ਬੋਲ ਕੇ ਸੰਗਤ ਨੂੰ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨ ਤਾਰਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਹ ਸੱਦੀ ਗਈ ਹੈ। ਅਸੀਂ ਜੋ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਕਿਉਂ ਸੰਗਤ ਦੀਆਂ ਭਾਵਨਾਵਾਂ ਬਹੁਤ ਸੀ, ਜਾਂ ਉਹਨਾਂ ਦੀ ਮਾਤਾ ਜੀ ਲੜਨ ਚੋਣ ਜਾਂ ਉਹਨਾਂ ਦੀ ਮਿਸਿਜ ਲੜਨ, ਪਰ ਅਸੀਂ ਉਹਨਾਂ ਦੇ ਪਰਿਵਾਰ ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣਾ ਚਾਹੁੰਦੇ ਹੋ। ਉਹਨਾਂ ਨੇ ਪਰਿਵਾਰ 'ਚ ਆਪ ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੰਨੀ ਉਹਨਾਂ ਦੇ ਵੱਡੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਆ, ਉਹ ਉਹਨਾਂ ਨੂੰ ਉਹ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ। ਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ ਤੇ ਇਹ ਅਸੀਂ ਉਹਨਾਂ ਦਾ ਤਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ। ਸਾਡੀ ਧਿਰ ਵੀ, ਅਸੀਂ ਦੂਜੀਆਂ ਧਿਰਾਂ ਨੂੰ ਵੀ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਪਰ ਜੋ ਦਿਨ ਦਿਹਾੜੇ ਇੱਥੇ ਹਾਲਾਤ ਜਿੱਦਾਂ ਦੇ ਅਰਾਜਕਤਾ ਫੈਲੀ ਹੋਈ ਆ ਤੇ ਜੇਲ੍ਹਾਂ 'ਚ ਵੀ ਨਹੀਂ ਸਾਡੇ ਬੰਦੇ ਸੁਰੱਖਿਅਤ। ਉੱਥੇ ਵੀ ਦੇਖੋ ਇਹ ਸੰਦੀਪ ਸੰਨੀ ਨਾਲ ਕੀ ਕੁਛ ਵਾਪਰਿਆ, ਉਹਨਾਂ ਨੂੰ ਉੱਥੇ ਵੀ ਟਾਰਗੇਟ ਕੀਤਾ ਗਿਆ, ਬਹੁਤ ਬੁਰੇ ਹਾਲਾਤ, ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਗਈ, ਉਹ ਅਜੇ ਤੱਕ ਵੀ ਠੀਕ ਨਹੀਂ ਗੇ। ਜਾਂ ਆਹ ਥੋੜ੍ਹੇ ਦਿਨ ਪਹਿਲਾਂ ਆਹ ਬਰਨਾਲੇ ਦੇ ਨੇੜੇ ਸਹਿਣਾ ਪਿੰਡ 'ਚ ਵੀ ਇੱਕ ਸਰਪੰਚ ਦਾ ਕਤਲ ਹੋਇਆ। ਇਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਚਾਹੁੰਦੇ ਕਿ ਪੰਜਾਬ ਨੂੰ, ਪੰਥ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਸਾਰੀਆਂ ਜਿਹੜੀਆਂ ਇੱਕ ਪੁਆਇੰਟ ਪਲੇਟਫਾਰਮ 'ਤੇ ਇਕੱਠੀਆਂ ਹੋਣ ਅਤੇ ਇਹ ਇਹਨਾਂ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਿਆ ਜਾਵੇ। ਇਸ ਕਰਕੇ ਮੈਂ ਸਰਦਾਰ ਮਨਦੀਪ ਸਿੰਘ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੂੰ ਪੂਰੇ ਪੰਥ ਨੇ ਜਿਹੜਾ ਕਿ ਉਹ ਇੱਕ ਉਹਨਾਂ 'ਤੇ ਮੋਹਰ ਲਾਈ ਆ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿਆ ਰੋਕ ਰੋਕਿਆ ਵੀ ਗਿਆ ਸੀ ਪਰਿਵਾਰ ਨੂੰ ਪੁਲਿਸ ਵੱਲੋਂ ਕਿ ਨਾ ਖੜੇ ਹੋਣ? ਕੀ ਪਰਿਵਾਰ ਨੂੰ ਰੋਕਿਆ ਵੀ ਗਿਆ ਸੀ ਉਹਨਾਂ ਨੂੰ ਕਿ ਚੋਣਾਂ 'ਚ ਨਾ ਖੜਾ ਕਰੋ ਹੋਣ ਵਾਸਤੇ?
ਨਹੀਂ, ਇਹ ਤੇ ਪਰਿਵਾਰ ਹੀ ਦੱਸ ਸਕਦਾ। ਮੇਰਾ ਖਿਆਲ ਹੈ ਕਿ ਅਸੀਂ ਤੇ ਇਹਦੇ ਬਾਰੇ 'ਚ ਕੁਛ ਨਹੀਂ ਕਹਿ ਸਕਦੇ ਕਿ ਠੀਕ ਹੈ ਕਿ ਕੋਈ ਉਹਨਾਂ 'ਤੇ ਹੋ ਕਿਹਾ ਵੀ ਗਿਆ ਹੋਵੇ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਅਸੀਂ ਤੇ ਪਰਿਵਾਰ ਨੂੰ ਤੇ ਕੋਈ ਅਸੀਂ ਵੀ ਕੋਈ ਦਬਾਅ ਨਹੀਂ ਪਾਇਆ। ਅਸੀਂ ਪਰਿਵਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਜੇ ਤੁਹਾਡੀ ਮਰਜ਼ੀ ਹੋਵੇ ਤੇ ਤੁਸੀਂ ਤੇ ਪਰਿਵਾਰ ਦਾ ਤੇ ਸਮੁੱਚੀਆਂ ਸਿੱਖ ਸੰਗਤਾਂ ਦਾ ਫੈਸਲਾ ਵਾ, ਇਸ ਕਰਕੇ ਇਹ ਸਾਰੇ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਸੂਚਿਤ ਕੀਤਾ ਗਿਆ ਜੀ ਇਹਨਾਂ ਨੂੰ?
ਹਾਂਜੀ,
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸੂਚਿਤ ਕੀਤਾ ਗਿਆ ਜੀ? ਉਹਨਾਂ ਕੋਲੋਂ ਗੱਲਬਾਤ ਹੋਈ ਉਹਨਾਂ ਨਾਲ ਕਿ ਉਹਨਾਂ ਨੂੰ ਕਿ ਉਮੀਦਵਾਰ ਐਲਾਨ ਦੇ?
ਨਹੀਂ, ਉਹਨਾਂ ਨੇ ਤੇ ਸਾਰਾ ਕੁਝ ਸਾਡੇ ਤੇ ਛੱਡਿਆ। ਇੱਕ ਉਹਨਾਂ ਕੇ ਬਾਹਰ ਗਰਾਊਂਡ 'ਤੇ ਕੀ ਹੋ ਰਿਹਾ, ਮੈਂ ਤਾਂ ਬਹੁਤ ਦੂਰ ਬੈਠਾ ਵਾਂ। ਜੋ ਤੁਹਾਨੂੰ ਠੀਕ ਲੱਗਦਾ ਸਿੱਖ ਪੰਥ ਦੀਆਂ ਭਾਵਨਾ ਅਨੁਸਾਰ ਲੋਕਾਂ ਦੇ ਅ, ਸੰਗਤਾਂ ਦੇ ਅ, ਜੋ ਸੰਗਤਾਂ ਚਾਹੁੰਦੀਆਂ ਉਹਦੇ ਹਿਸਾਬ ਨਾਲ ਤੁਸੀਂ ਫੈਸਲਾ ਕਰੋ। ਮੈਂ ਉਹ ਉਸ ਫੈਸਲੇ ਦੇ ਨਾਲ।
ਬਾਪੂ ਜੀ, ਇਹ ਇਹ ਜਿਹੜੀ ਉਮੀਦਵਾਰੀ ਅ, ਜਿਹੜੀ ਸੰਦੀਪ ਸਿੰਘ ਦੇ ਭਰਾ ਹੋਣਾਂ ਨੂੰ ਦਿੱਤੀ, ਮਨਦੀਪ ਸਿੰਘ ਹੋਣਾਂ ਨੂੰ, ਬਟ ਇਹ ਇਹਦੇ ਵਿੱਚ ਉਹਨਾਂ ਦੀ ਕੀ ਕਾਰਗੁਜ਼ਾਰੀ ਜਿਹੜੀ ਤੁਸੀਂ ਪੰਥ ਪੰਥ ਨੂੰ ਦੱਸਣਾ ਚਾਹੁੰਦੇ ਜੇ? ਕਿਉਂਕਿ ਇਹ ਵੀ ਸਵਾਲ ਉੱਠਣੇ ਸ਼ੁਰੂ ਹੋਏ ਨੇ ਕਿ ਕੀ ਜਿਹੜਾ ਅ, ਸੰਦੀਪ ਸਿੰਘ ਹੋਣਾਂ ਨੇ ਜਿਹੜਾ ਕੀਤਾ ਸੀ ਕਾਰਾ, ਉਹਨੂੰ ਵੀ ਜਸਟੀਫਾਈ ਕਰਦੇ ਜੇ ਕਿ ਜੋ ਉਹਨਾਂ ਨੇ ਕੀਤਾ ਉਹ ਸਹੀ ਕੀਤਾ ਸੀਗਾ? ਇਹ ਵੀ ਜਾਣਨਾ ਚਾਹੁੰਦਾ।
ਨਹੀਂ, ਮੇਰਾ ਖਿਆਲ ਹੈ ਕਿ ਜੋ ਸੂਬਾ ਸਰਹੰਦ ਵਰਗਿਆਂ ਨੇ ਸਾਡੀ ਨੌਜਵਾਨੀ ਤੇ, ਸਾਡੇ ਜੋ ਬਜ਼ੁਰਗਾਂ ਤੇ, ਬੱਚਿਆਂ ਤੇ, ਸੰਤਾਂ ਮਹਾਂਪੁਰਸ਼ਾਂ ਤੇ, ਖਾਲੜਾ ਵਰਗਿਆਂ ਜਿਹੜੇ ਇੱਕ, ਇੱਕ ਮਨੁੱਖੀ ਅਧਿਕਾਰ ਦੇ ਬਹੁਤ ਵੱਡੇ ਸੀਗੇ, ਉਹ- ਉਹਨਾਂ ਵਰਗਿਆਂ ਨੂੰ ਮਾਰਨਾ ਉਹ ਵੀ ਕੋਈ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਪ੍ਰਤੀਕਰਮ ਹੀ ਆ ਜੀ।
ਬਾਪੂ ਜੀ, ਇਹ ਗੱਲ ਜਿਹੜੀ ਗੱਲ ਪਹਿਲਾਂ ਤੇ ਸੰਦੀਪ ਸਿੰਘ ਦੀ ਹੋਣ ਰਹੀ ਨਾ ਵੀ ਉਹਨਾਂ ਨੂੰ ਕਰਨਾ ਉਮੀਦਵਾਰ ਖਿਲਾਰਨਾ ਵਾ, ਫਿਰ ਇਹ ਮਨਦੀਪ ਸਿੰਘ ਹੋਣਾਂ ਦਾ ਕਿਸ ਤਰ੍ਹਾਂ ਫਿਰ ਗੱਲ ਵੇਖੋ ਸੰਗ ਉਹ ਜਿਹੜਾ ਤਰਨ ਤਾਰਨ ਦੇ ਵਿੱਚ ਵੀ ਤੇ ਇਹ ਵੀ ਗੱਲ ਹੈਗੀ ਨਾ ਵੀ ਉਹਨਾਂ ਦਾ ਜੇ ਸੰਦੀਪ ਸਿੰਘ ਖਲੋਂਦੇ ਨੇ ਤੇ ਫਿਰ ਦਾ ਕੀਤਾ ਕੋਈ ਵੋਟਾਂ ਵੀ ਪੈ ਸਕਦੀਆਂ, ਵੱਧ ਪੈ ਸਕਦੀਆਂ।
ਹਾਂ ਹਾਂ ਇਹ ਇਹ ਚੀਜ਼
ਹੁਣ ਇਹ ਮਨਦੀਪ ਸਿੰਘ ਹੋਣਾਂ ਦੇ ਨਾਲ ਥੋੜ੍ਹਾ ਜਿਹਾ ਸਿੱਖ ਜਿਹੜੇ ਨੇ ਉਹ ਥੋੜ੍ਹੇ ਹੋਣਗੇ।
ਨਹੀਂ, ਮੇਰਾ ਖਿਆਲ ਹੈ ਕਿ ਇਹ ਤੇ ਸੰਦੀਪ ਸਿੰਘ ਦੇ ਬ੍ਰਦਰ ਆ, ਦਿਨ ਰਾਤ ਸੰਦੀਪ ਸਿੰਘ ਵਾਸਤੇ ਭੱਜ ਦੌੜ ਕਰ ਰਹੇ ਆ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਸੰਦੀਪ ਸਿੰਘ ਇੱਕ ਅੰਦਰ ਆ। ਜਿੱਦਾਂ ਅੱਗੇ ਮੇਰਾ ਖਿਆਲ ਇਹ ਵੀ ਚੀਜ਼ਾਂ ਆ ਸਕਦੀ ਸੀ ਬਾਹਰ ਕਿ ਜੇ ਬਾਈ ਚਾਂਸ ਅੰਮ੍ਰਿਤਪਾਲ ਸਿੰਘ ਜਿੱਤਿਆ ਤੇ ਉਹ ਤੇ ਕੋਈ ਇੱਦਾਂ ਦੇ ਐਲੀਗੇਸ਼ਨ ਵੀ ਨਹੀਂ, ਉਹਨੂੰ ਸਰਕਾਰ ਨਹੀਂ ਛੱਡ ਰਹੀ।
ਨਹੀਂ, ਉਹਨਾਂ ਦੇ ਬਾਰੇ ਤੇ ਦੱਸਣਾ ਪਊਗਾ।
ਹਾਂ
ਉਹ ਉਹ ਸੰਦੀਪ ਸਿੰਘ ਦਾ ਤੇ ਇੱਕ ਚਿਹਰਾ ਹੈ ਨਾ ਵੀ ਮਤਲਬ ਜਿਹੜਾ ਜਿਹੜਾ।
ਨਹੀਂ, ਤੇ ਉਹਨਾਂ ਦਾ ਪਰਿਵਾਰ ਵੀ ਉਹਨਾਂ ਦਾ ਚਿਹਰਾ ਜੀ, ਪਰਿਵਾਰ ਵੀ ਉਹ ਉਹ- ਉਹਨਾਂ ਦੇ ਵਿੱਚੋਂ ਹੀ ਆ, ਪਰਿਵਾਰ ਉਹਨਾਂ ਦੇ ਨਾਲ ਆ, ਦਿਨ ਰਾਤ ਪਰਿਵਾਰ ਉਹਨਾਂ ਦੇ ਵਾਸਤੇ ਕਸ਼ਟ ਝੱਲ ਰਿਹਾ। ਉਹਨਾਂ ਦੀ ਮਾਤਾ ਜਾਂ ਉਹਨਾਂ ਦੇ ਬੱਚੇ ਦੇਖੋ ਛੋਟੇ ਛੋਟੇ ਆ, ਜਾਂ ਉਹਨਾਂ ਦੇ ਭਰਾ ਦਿਨ ਰਾਤ ਭੱਜ ਦੌੜ ਕਰ ਰਿਹਾ, ਤੇ ਮੇਰੇ ਖਿਆਲ ਪਰਿਵਾਰ ਉਹ ਸ- ਸੰਦੀਪ ਸਿੰਘ ਸਨੀ ਤੋਂ ਬਾਹਰ ਨਹੀਂ ਗਾ, ਜਿਸ- ਉਹ- ਉਹਨਾਂ ਨੂੰ ਪ੍ਰੈਜ਼ੈਂਟ ਕਰਨ ਦਾ ਹੈ ਜੀ।
ਬਾਪੂ ਜੀ, ਕਾਫੀ ਟਫ ਨਹੀਂ ਹੋਏਗਾ ਉਹਨਾਂ ਵਾਸਤੇ, ਕਿਉਂਕਿ ਪਹਿਲੇ ਕਦੀ ਇਲੈਕਸ਼ਨ ਨਹੀਂ ਲੜੇ ਔਰ ਇੱਕ ਨਾਰਮਲ ਵਪਾਰਕ ਫੈਮਿਲੀ ਤੋਂ ਨੇ ਇਹ ਲੋਕ ਸਾਰੇ।
ਸੋ ਹੁਣ ਹੁਣ ਇਹ ਬੇ- ਬੇਨਤੀ ਹੈ ਜੀ, ਇੱਕ ਮਿੰਟ। ਹੁਣ ਆਪਾਂ ਅ, ਭੈਣ ਗੁਰਪ੍ਰੀਤ ਵੱਲੋਂ ਉਹਨਾਂ ਨੇ ਵੀ ਦੋ ਸ਼ਬਦ ਕੋਈ ਕਹਿਣੇ ਨੇ, ਆਪਾਂ ਉਹ ਵੀ ਲੈ ਲਈਏ ਪਹਿਲਾਂ।
ਜੀ, ਬੋਲੋ ਜੀ।
ਆ ਚਲੋ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਇੱਥੇ ਸੰਦੀਪ ਸਿੰਘ ਦਾ ਸੁਨੇਹਾ ਲਾਉਣ ਆਈ ਹਾਂ ਸਾਰਿਆਂ ਨੂੰ, ਸਿੱਖ ਕੌਮ ਨੂੰ, ਸਿੱਖ ਸੰਗਤ ਨੂੰ। ਕੁਝ ਸਮੇਂ ਪਹਿਲਾਂ ਸਿੱਖ ਜਥੇਬੰਦੀਆਂ ਨੇ ਸਾਨੂੰ ਸੁਨੇਹੇ ਲਾਉਣੇ ਸ਼ੁਰੂ ਕੀਤੇ ਸੀ ਕਿ ਬਈ ਤੁਸੀਂ ਸੰਦੀਪ ਸਿੰਘ ਨੂੰ ਮਤਲਬ ਤਰਨ ਤਾਰਨ ਜਿਮਨੀ ਚੋਣ ਇਲੈਕਸ਼ਨ ਵਿੱਚ ਖੜ੍ਹਾ ਕੀਤਾ ਜਾਵੇ। ਅਤੇ ਇਸ ਵਿਸ਼ੇ 'ਤੇ ਕਾਫੀ ਸਮਾਂ ਸੰਦੀਪ ਸਿੰਘ ਨਾਲ ਗੱਲਬਾਤ ਕਰਨ ਤੋਂ ਬਾਅਦ ਸੰਦੀਪ ਸਿੰਘ ਨੇ ਸਿੱਖ ਸੰਗਤ ਦੀ ਜ਼ਿੰਮੇਵਾਰੀ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਲਾਈ ਹੈ ਅਤੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਮੈਂ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਸੌਂਪਦਾ ਹਾਂ, ਕਿਉਂਕਿ ਉਹਨਾਂ ਦਾ ਸੋਚਣਾ ਆ ਕਿ ਉਹ ਨਹੀਂ ਚਾਹੁੰਦੇ ਕਿ ਮਤਲਬ ਮੈਂ ਇਹ ਜ਼ਿੰਮੇ ਮਤਲਬ ਉਹ ਨਹੀਂ ਚਾਹੁੰਦੇ ਕਿ ਇੱਦਾਂ ਕਰਕੇ ਕੀ ਕਹਿੰਦੇ ਆ, ਉਹ ਨਹੀਂ ਹਾਂ
ਮੈਂ ਜੇਲ੍ਹ 'ਚ।
ਜੇਲ੍ਹ 'ਚੋਂ ਬੈਠੇ ਲੋਕਾਂ ਦਾ।
ਬਿਲਕੁਲ ਬਿਲਕੁਲ ਹਾਂ, ਮਤਲਬ ਜੇ ਮੈਂ ਚਲੋ ਜਿੱਤ ਵੀ ਜਾਂਦਾ ਵਾਂ ਤਾਂ ਉਹ ਨਹੀਂ ਚਾਹੁੰਦੇ ਕਿ ਮੈਂ ਸਿੱਖ ਸੰਗਤ ਦੀ ਸੇਵਾ ਨਾ ਕਰ ਪਾਵਾਂ, ਇਸ ਲਈ ਉਹ ਜ਼ਿੰਮੇਵਾਰੀ ਆਪਣੇ ਭਰਾ ਨੂੰ ਦਿੰਦੇ ਨੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਕੈਂਪੇਨ ਕਰੋਗੇ ਜੀ ਤੁਸੀਂ ਸਾਰੀ?
ਕੀ ਫਤਿਹ। ਦੇਖੋ, ਕਾਫੀ ਸਮੇਂ ਤੋਂ ਸਿੱਖ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਕਾਫੀ ਦਿਨਾਂ ਤੋਂ ਸਾਨੂੰ ਸੁਨੇਹੇ ਵੀ ਆ ਰਹੇ ਸੀ, ਫੋਨ ਵੀ ਕਰ ਰਹੇ ਸੀ ਕਿ ਤੁਸੀਂ ਜ ਜਿਮਨੀ ਚੋਣ ਤਰਨ ਤਾਰਨ ਦੀ ਲੜੋ। ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਸਮੇਂ 'ਤੇ ਗੱਲ ਹੋਈ ਹੈ ਅਤੇ ਸੰਦੀਪ ਸਿੰਘ ਦਾ ਇੱਕੋ ਹੀ ਸੁਨੇਹਾ ਸੀ ਕਿ ਮੈਂ ਤਾਂ ਅੰਦਰ ਹਾਂ ਅਤੇ ਅੰਦਰ ਰਹਿ ਕੇ ਦੇਖੋ ਸੰਗਤਾਂ ਦੀ ਸੇਵਾ ਹੋ ਨਹੀਂ ਪਾਣੀ। ਅਤੇ ਇੰਨੇ ਸੰਦ ਸੰਦੀਪ ਸਿੰਘ ਨੇ ਫਿਰ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਲਾਈ ਕਿ ਮਨਦੀਪ ਸਿੰਘ, ਤੁਸੀਂ ਅੱਗੇ ਹੋ ਕੇ ਇਹ ਸਾਰੀ ਮਤਲਬ ਸੰਗਤਾਂ ਦੀ ਸੇਵਾ ਕਰੋ।
ਉਸ ਤੋਂ ਬਾਅਦ ਫਿਰ ਜੀ ਪਰਿਵਾਰ 'ਚ ਫੈਸਲਾ ਕੀਤਾ ਜੀ ਤੁਸੀਂ?
ਹਾਂਜੀ ਹਾਂਜੀ, ਸਾਰੇ ਪਰਿਵਾਰ 'ਚ ਫੈਸਲਾ ਹੋ ਗਿਆ ਜੀ, ਕਿਉਂਕਿ ਸਾਰੇ ਸਹਿਮਤ ਹੈ ਪਰਿਵਾਰ ਦੇ ਵਿੱਚ ਕਿ ਮੇਰਾ ਛੋਟਾ ਬ੍ਰਦਰ ਨਾਲ ਹੈ ਹਰਦੀਪ ਸਿੰਘ, ਉਹਦੇ ਨਾਲ ਵੀ ਸਲਾਹ ਹੋਈ ਸੀ, ਮਾਤਾ ਜੀ ਨਾਲ ਵੀ ਸਲਾਹ ਹੋਈ ਸੀ ਅਤੇ ਸੰਦੀਪ ਸਿੰਘ ਦੀ ਸਿੰਘਣੀ ਨਾਲ ਵੀ ਸਲਾਹ ਹੋਈ ਸੀ ਅਤੇ ਉਹਨਾਂ ਨੇ ਵੀ ਇਹੋ ਕਿਹਾ ਕਿ ਵੱਡੇ ਭਾਈ ਸਾਹਿਬ ਮਨਦੀਪ ਸਿੰਘ, ਤੁਸੀਂ ਅੱਗੇ ਆ ਕੇ ਸੰਗਤਾਂ ਦੀ ਸੇਵਾ ਕਰੋ।
ਸਿਆਸੀ ਤੌਰ ਤੇ ਮੁਕਾਬਲਾ
ਭਾਈ ਸਾਹਿਬ, ਤੁਸੀਂ ਇਕੱਲੇ ਸ਼੍ਰੋਮਣੀ ਅਕਾਲੀ ਦਲ ਵਾਰਸ ਵੱਲੋਂ ਚੋਣ ਲੜੋਗੇ ਜਾਂ ਪੂਰੇ ਪੰਥ ਵੱਲੋਂ ਲੜੋਗੇ?
ਦੇਖੋ ਜੀ, ਅਸੀਂ ਕਿਸੇ ਧਿਰ ਵੱਲੋਂ ਨਹੀਂ ਹੈ, ਅਸੀਂ ਪੂਰੇ ਪੰਥ ਵੱਲੋਂ ਹੈ ਅਤੇ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੇ ਪੰਥ ਵੱਲੋਂ ਲੜਦੇ ਪਏ ਹਾਂ ਜੀ।
ਸਰ
ਭਾਈ ਸਾਹਿਬ, ਤੁਸੀਂ ਇੱਕ ਵਪਾਰਕ ਪਰਿਵਾਰ ਤੋਂ ਹੋ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ, ਕਿੰਨਾ ਕੁ ਔਖਾ ਜੀ ਹੈ ਇਲੈਕਸ਼ਨ ਲੜਨਾ?
ਇਹ ਤਾਂ ਦੇਖੋ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਜਿਨ੍ਹਾਂ ਸੰਗਤਾਂ ਨੇ ਸਾਨੂੰ ਸੁਨੇਹੇ ਲਾਏ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਹੁਣ ਵੱਧ ਚੜ੍ਹ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ, ਜਿਹਦੇ ਨਾਲ ਕਿ ਅਸੀਂ ਸਫਲ ਹੋ ਜਾਈਏ ਜੀ।
ਸਰ ਤੁਹਾਨੂੰ ਜਿਹੜੀ ਤੁਸੀਂ ਚੋਣ ਲੜਨ ਜਾ ਰਹੇ ਤਰਨ ਤਾਰਨ ਤੋਂ, ਸਾਰੀਆਂ ਸਿਆਸੀ ਧਿਰਾਂ ਨੂੰ, ਸਾਰੀਆਂ ਸਾਰੇ ਵਰਗਾਂ ਦੇ ਲੋਕਾਂ ਨੂੰ ਲੈ ਕੇ ਤੁਹਾਨੂੰ ਚੱਲਣਾ ਪੈਣਾ, ਕਿਉਂਕਿ ਇੱਕ ਵਰਗ ਦੀ ਤੇ ਚੋਣ ਨਹੀਂ ਆ, ਤਾਂ ਉਸ ਲਈ ਤੁਹਾਡੀ ਪਾਰਟੀ ਤੁਸੀਂ ਪ੍ਰਿਪੇਅਰ ਹੋ ਕਿ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ, ਉਹ ਲੋਕਾਂ ਦਾ ਵਿਸ਼ਵਾਸ ਜਿੱਤਣਾ, ਫੇਰ ਹੀ ਚੋਣ ਜਿੱਤ ਪਾਓਗੇ, ਤਾਂ ਉਸ ਲਈ ਤਿਆਰ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ ਜੀ, ਸਾਰੇ ਸਾਡੇ ਨਾਲ ਸਹਿਮਤ ਹੈ ਅਤੇ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਅਸੀਂ ਵੱਧ ਚੜ੍ਹ ਕੇ ਸੰਗਤ ਦਾ ਸਹਿਯੋਗ ਕਰੀਏ। ਅਤੇ
ਲੋਕ ਐਕਸੈਪਟ ਕਰ ਲੈਣਗੇ? ਮਤਲਬ ਤੁਸੀਂ ਤੁਹਾਡਾ ਤੁਹਾਨੂੰ ਕੀ ਲੱਗਦਾ ਤੁਹਾਡੀ ਜਥੇਬੰਦੀ ਲੋਕ ਐਕਸੈਪਟ ਕਰ ਲੈਣਗੇ ਤੁਹਾਨੂੰ ਕਿ ਜਾਂ ਕਿਉਂ ਤੁਹਾਨੂੰ ਐਕਸੈਪਟ ਕਰਨਗੇ, ਕੀ ਸਮਝਦੇ ਹੋ ਤੁਸੀਂ?
ਦੇਖੋ, ਤੁਸੀਂ ਆਪ ਦੇਖੋ ਕਿ ਆਪਣਾ ਪਿਛਲੇ ਦਿਨਾਂ ਵਿੱਚ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆਈ ਸੀ ਆਪਣੀ ਬਾਦਲ ਸਰਕਾਰ, ਉਹਨਾਂ ਨੇ ਵਾਅਦੇ ਕੀਤੇ ਸੀ ਪਰ ਉਹ ਵੀ ਵਾਅਦਿਆਂ 'ਤੇ ਪੂਰੇ ਨਹੀਂ ਉਤਰੇ। ਫਿਰ ਉਸ ਤੋਂ ਬਾਅਦ ਆਪਣੇ ਕਾਂਗਰਸ ਸਰ ਆਈ ਸਰਕਾਰ, ਉਹਨਾਂ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਤਲਬ ਕਿ ਕਾਨੂੰਨ ਬਣਾਵਾਂਗੇ, ਉਹਨਾਂ ਨੇ ਵੀ ਕਾਨੂੰਨ ਨਹੀਂ ਬਣਾਇਆ। ਫਿਰ ਉਸ ਤੋਂ ਬਾਅਦ ਆਮ ਪਾਰਟੀ ਅੱਗੇ ਆਈ ਹੈ, ਉਹਨਾਂ ਨੇ ਵੀ ਇੱਕੋ ਕਿਹਾ ਸੀ ਕਿ ਆਪਾਂ ਬੇ ਬੇਅਦਬੀਆਂ ਦੇ ਮੁੱਦੇ ਉੱਤੇ ਮਤਲਬ ਕਾਨੂੰਨ ਬਣਾਵਾਂਗੇ, ਕੁਛ ਵੀ ਨਹੀਂ ਹੋਇਆ।
ਸਵਾਲ ਹੈ ਕਿ ਇਹਦੇ ਵਿੱਚ ਜਿਹੜਾ ਇੱਕ ਅਕਾਲੀ ਦਲ ਦਾ ਹੋਰ ਧੜਾ ਗਿਆਨੀ ਹਰਪ੍ਰੀਤ ਸਿੰਘ ਦਾ, ਉਹ ਤੁਹਾਡੇ ਨਾਲ ਨੇ ਕਿ ਨਹੀਂ ਨੇ?
ਬਿਲਕੁਲ ਜੀ ਬਿਲਕੁਲ, ਉਹ ਵੀ ਸਾਡੇ ਨਾਲ ਸਹਿਮਤ ਹੈ ਜੀ, ਸਾਰੇ ਸਾਰੇ ਧੜੇ ਸਾਡੇ ਨਾਲ ਸਹਿਮਤ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਪਣਾ ਵਾਰਸ ਪੰਜਾਬ ਵਾਲੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਨੇ, ਸਾਰੇ ਧੜੇ ਸਾਡੇ ਨਾਲ ਸਹਿਮਤ ਹੈ ਜੀ।
ਤੇ ਕਦੋਂ ਤੋਂ ਚੁਣਾਵ?
ਅੱਛਾ, ਇੱਕ ਗੱਲ ਦੱਸੋ ਕਿ ਬਾਨਵੇਂ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ ਅਸੈਂਬਲੀ ਵਿੱਚ ਇੱਕ ਸੌ ਸਤਾਰਾਂ ਦੇ ਵਿੱਚ, ਤੁਹਾਨੂੰ ਲੱਗਦਾ ਕਿ ਤੁਸੀਂ ਇਕੱਲੇ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਕਰ ਸਕੋਗੇ? ਕਿਉਂਕਿ ਉਹ ਬਾਨਵੇਂ ਤਾਂ ਬੋਲੇ ਨਹੀਂ।
ਦੇਖੋ, ਇਹ ਤਾਂ ਕੋਸ਼ਿਸ਼ ਹੀ ਹੈ ਜੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਰੱਖਾਂਗੇ। ਕੋਈ ਅਸੀਂ ਪਿੱਛੇ ਬੈਕਗਰਾਊਂਡ ਸਾਡਾ ਪੋਲੀਟੀਕਲ ਤਾਂ ਹੈ ਨਹੀਂ ਹੈ, ਬਾਕੀ ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਰਹੇਗੀ ਕਿ ਆਪਾਂ ਸੰਗਤਾਂ ਦੇ ਵਿੱਚ ਵੱਧ ਤੋਂ ਵੱਧ ਵਿਚਰੀਏ, ਜਿੰਨੇ ਸੰਗਤਾਂ ਦੇ ਕੋਈ ਵਿਚਾਰ ਨੇ ਜਾਂ ਕੋਈ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਅਸੀਂ ਉਹਨਾਂ ਦਾ ਹੱਲ ਕਰਾਂਗੇ ਜੀ।
ਅੱਛਾ, ਭਾਈ ਸੰਦੀਪ ਸਿੰਘ ਰਾਣਾ ਕੀ ਗੱਲ ਹੋਈ ਸੀ ਜਦੋਂ ਇਲੈਕਸ਼ਨ ਦੀ ਸਾਰੀ ਗੱਲ ਕੀਤੀ, ਉਹ ਜਰਾ ਖੁੱਲ੍ਹ ਕੇ ਦੱਸੋ ਕਿ ਕੀ ਤੁਹਾਡੀ ਵਿਚਾਰ ਚਰਚਾ ਹੋਈ ਸੀ ਉਹ ਇਸ ਬਾਰੇ, ਸੀਟ ਬਾਰੇ?
ਦੇਖੋ, ਸੰਦੀਪ ਸਿੰਘ ਨਾਲ ਇਹੋ ਹੀ ਵਿਚਾਰ ਹੋਏ ਸੀ ਕਿ ਮੈਂ ਕਿਹਾ ਸੀ ਕਿ ਮੈਂ ਸੰਦੀਪ ਸਿੰਘ ਜੀ ਤੁਹਾਨੂੰ ਨਾ ਮਤਲਬ ਇਲੈਕਸ਼ਨ ਲੜਾਉਣਾ ਚਾਹੁੰਦੇ ਪਏ ਜਿਮਨੀ ਚੋਣ ਬਾਰੇ, ਅਤੇ ਸੰਦੀਪ ਸਿੰਘ ਨੇ ਇੱਕੋ ਗੱਲ ਕਹੀ ਕਿ ਮੈਂ ਤਾਂ ਦੇਖੋ ਅੰਦਰ ਆ, ਮੈਂ ਸੰਗਤਾਂ ਦੀ ਕਿਸ ਤਰ੍ਹਾਂ ਸੇਵਾ ਕਰ ਪਾਵਾਂਗਾ, ਅਤੇ ਇਸ ਤਰ੍ਹਾਂ ਇਸ ਕਰਕੇ ਕਿ ਮਨਦੀਪ ਸਿੰਘ ਤੁਸੀਂ ਆਪ ਹੀ ਅੱਗੇ ਲੱਗੋ ਅਤੇ ਸੰਗਤਾਂ ਦੀ ਸੇਵਾ ਕਰ ਪਾਓਗੇ ਤੁਸੀਂ।
ਅੱਛਾ, ਇੱਕ ਤੁਹਾਨੂੰ ਰੋਕਿਆ ਵੀ ਗਿਆ ਪੁਲਿਸ ਵੱਲੋਂ ਕਿ ਤੁਸੀਂ ਚੋਣ ਨਾ ਲੜੋ, ਪਰਿਵਾਰ ਨੂੰ ਰੋਕਣ ਦੀ ਵੀ ਗੱਲਾਂ ਆਈਆਂ ਸੀ ਸਾਹਮਣੇ, ਏਦਾਂ ਦੀ?
ਨਹੀਂ, ਇਸ ਤਰ੍ਹਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਆਈ ਜੀ।
ਸਰ, ਜਿਵੇਂ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਜਦੋਂ ਚੋਣ ਲੜੀ ਸੀ ਤਾਂ ਉਹਨਾਂ ਦੇ ਪਰਿਵਾਰ ਨੇ ਬੜਾ ਖੁੱਲ੍ਹ ਕੇ ਕਿਹਾ ਸੀ ਕਿ ਅੰਮ੍ਰਿਤਪਾਲ ਸਾਰਿਆਂ ਦੇ ਕੈਂਡੀਡੇਟ ਨੇ, ਸਾਰਿਆਂ ਦੇ ਸਾਂਝੇ ਕੈਂਡੀਡੇਟ ਨੇ, ਕਿ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਦੋਂ ਇਸ ਤਰ੍ਹਾਂ ਦਾ ਇੱਕ ਮਾਹੌਲ ਵੀ ਸੀਗਾ ਕਿ ਸ਼ਾਇਦ ਕਿਸੇ ਨੂੰ ਇਹ ਮੈਸੇਜ ਦਿੱਤਾ ਜਾ ਰਿਹਾ ਘਬਰਾਉਣ ਦੀ ਲੋੜ ਸੀ, ਕਿਉਂਕਿ ਤੁਹਾਨੂੰ ਵੀ ਤੁਸੀਂ ਵੀ ਲੋਕਾਂ ਨੂੰ ਇਹੋ ਮੈਸੇਜ ਦੇ ਪਾਓਗੇ ਵੀ ਮੈਂ ਸਾਰਿਆਂ ਦਾ ਸਾਂਝਾ ਕੈਂਡੀਡੇਟ ਹਾਂ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਮਦਰ ਸਾਹਿਬ ਨੇ ਸਪਸ਼ਟ ਕਿਹਾ ਸੀ ਕਿ ਅਸੀਂ ਸਾਡੇ ਕੋਲ ਕੋਈ ਵੀ ਮਦਦ ਲਈ ਆਵੇ, ਕਿਸੇ ਤਰ੍ਹਾਂ ਦਾ ਕੋਈ ਵੀ ਹੋਵੇ, ਕਿਸੇ ਵਰਗ ਦਾ, ਅਸੀਂ ਉਹਨਾਂ ਦੇ ਨਾਲ ਖੜਾਂਗੇ ਜੀ।
ਬਿਲਕੁਲ ਜੀ ਬਿਲਕੁਲ, ਮੈਂ ਉਹ ਕਲੀਅਰ ਕਰਨਾ ਚਾਹੁੰਦਾ ਜੀ, ਅਸੀਂ ਸਾਰੇ ਸਮੁੱਚੇ ਸਿੱਖ ਪੰਥ ਵੱਲੋਂ ਜਾਂ ਮਤਲਬ ਕਹਿ ਲਓ ਕਿ ਕਿਸੇ ਇੱਕ ਧਿਰ ਵੱਲੋਂ ਨਹੀਂ ਹਾਂ ਅਸੀਂ, ਅਤੇ ਇਹ ਸਾਰਾ ਮਤਲਬ ਕਿ ਜੋ ਵੀ ਕਾਰਜ ਅੱਗੇ ਹੋਏਗਾ, ਮਤਲਬ ਅਸੀਂ ਇਕੱਲੇ ਕਿਸੇ ਇੱਕ ਧਿਰ ਦੇ ਨਹੀਂ ਹਾਂ, ਸਾਰੇ ਪੰਥ ਦੇ ਹਾਂ ਜੀ ਅਸੀਂ।
ਤਰਸੇਮ ਸਿੰਘ ਜੀ, ਜਦੋਂ ਲੋਕ ਸਭਾ ਚੋਣ ਹੋਈ ਸੀ, ਭਾਈ ਅੰਮ੍ਰਿਤਪਾਲ ਸਿੰਘ ਰਿਕਾਰਡ ਵੋਟਾਂ ਦੇ ਨਾਲ ਨਾਲ ਲੈ ਕੇ ਜਿੱਤੇ ਸੀਗੇ। ਕੀ ਇਸ ਵਾਰ ਵੀ ਲੱਗਦਾ ਵੀ ਉਹ ਰਿਕਾਰਡ ਕਾਇਮ ਰਹੇਗਾ ਜੀ ਇਸ ਜਿਮਨੀ ਚੋਣ 'ਚ ਵੀ?
ਜ਼ਰੂਰ ਰਹੂਗਾ ਜੀ। ਖਾਲਸਾ ਪੰਥ ਬੜਾ ਮਹਾਨ ਆ।
ਵਾਹਿਗੁਰੂ ਕਿਰਪਾ ਕਰੂਗਾ।
ਉਹ ਜਦੋਂ ਇਹ ਵੀ ਜੋ ਸੰਦੀਪ ਸਿੰਘ ਸੰਨੀ ਨੇ ਪੰਜਾਬ ਦੀ ਜਾਂ ਸਿੱਖਾਂ ਦੀ ਅਣਖ ਖਾਤਰ ਜਾਂ ਜੋ ਵੀ ਇਹ ਦੁਸ਼ਟਾਂ ਨੂੰ ਜੋ ਉਹਦੇ ਨਾਲ ਉਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸੋਧਣਾ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜਾ ਖਾਸ ਕਰਕੇ ਤਰਨਤਾਰਨ ਦੇ ਏਰੀਏ 'ਚ ਉਹ ਉਹ ਦੁਸ਼ਟ ਦਾ ਬਹੁਤ ਵੱਡਾ ਜਿਹੜਾ ਉਹ ਤਸ਼ੱਦਦ ਸੀਗਾ, ਬਹੁਤ ਲੋਕਾਂ ਨੂੰ ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਸੀਗਾ।
ਸੱਚੇ ਮਨੋਂ ਲੱਗੇ ਆ।
ਇਸ ਕਰਕੇ ਮੇਰਾ ਖਿਆਲ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਲੋਕਾਂ ਦੀਆਂ ਰਾਏ ਨਾਲ ਹੀ ਅਸੀਂ ਇਹ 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 ਚੀਜ਼ ਹੈ ਕਿ ਇਹਨਾਂ ਨੂੰ ਅੱਗੇ ਲਿਆਂਦਾ, ਤੇ ਮੇਰੇ ਖਿਆਲ ਲੋਕ ਉਹ ਆਪਣੇ ਫੈਸਲੇ।
ਬਾਦਲ ਦਲ ਨੇ ਹਮਾਇਤ ਕੀਤੀ ਆ ਬੀਬੀ ਦੀ, ਉਹ ਜਿਹੜੀ ਜਿਹੜੀ ਖਲੋਤੀ ਆ, ਉਹਨਾਂ ਨਾਲ ਹੋਈ ਕਿ ਵਿਚਾਰ ਵਟਾਂਦਰਾ?
ਮੁਕਾਬਲਾ ਕਿਹਨਾਂ ਦਾ ਮੰਨਦੇ ਹੋ ਤੁਸੀਂ?
ਜੇ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕਰੋਗੇ ਉਹਨੂੰ?
ਮੇਰਾ ਖਿਆਲ ਹੈ ਕਿ ਬਾਦਲ ਦਲ ਨੂੰ ਪਹਿਲਾਂ ਵੀ ਲੋਕ ਨਕਾਰ ਚੁੱਕੇ ਆ।
ਨਹੀਂ, ਵੈਸੇ ਉਹਨੇ ਟਿਕਟ ਦਿੱਤੀ ਨਹੀਂ ਆ, ਉਹ ਬੀਬੀ ਉਸ ਤੋਂ ਤਰ੍ਹਾਂ ਆਜ਼ਾਦ ਆ, ਤੇ ਉਹਨੇ ਹਮਾਇਤ ਕੀਤੀ ਹੈ, ਬਾਦਲ ਨਾਲ ਨੇ ਹਮਾਇਤ ਕੀਤੀ ਹੈ, ਤੁਸੀਂ ਉਹਨਾਂ ਨੂੰ ਕਰੋਗੇ, ਕੋਸ਼ਿਸ਼ ਕਰੋਗੇ?
ਨਹੀਂ, ਮੈਂ ਅਸੀਂ ਤੇ ਕਹਿੰਦੇ ਕਿ ਸਿੱਖ ਪੰਥ ਦੀਆਂ ਭਾਵਨਾ ਅਨੁਸਾਰ ਜਿਹੜਾ ਵੀ ਬੰਦਾ ਸਮਝਦਾ ਕਿ ਸਾਡਾ ਇਹ ਫਰਜ਼ ਬਣਦਾ, ਕੌਮੀ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣਾ, ਉਹਨਾਂ ਨੂੰ ਆਉਣਾ ਚਾਹੀਦਾ, ਆਉਣ ਨਾਲ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਬਾਬੂ ਜੀ, ਮੁਕਾਬਲਾ ਕਿਸ ਨਾਲ ਮੰਨਦੇ ਜੇ? ਸਰਕਾਰ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਜਾਂ ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ, ਕਿਸ ਨਾਲ ਮੁਕਾਬਲਾ ਮੰਨਦੇ ਜੇ?
ਨਹੀਂ, ਮੁਕਾਬਲਾ ਤਾਂ ਸਾਡਾ ਆਮ ਆਦਮੀ ਪਾਰਟੀ ਨਾਲ ਹੀ ਹੋਊਗਾ ਜੀ, ਹੋਰ ਤੇ ਮੇਰਾ ਖਿਆਲ ਹੈ ਮੁਕਾਬਲੇ 'ਚ ਕੋਈ ਨਹੀਂ।
ਮਨਦੀਪ ਜੀ, ਕੀ ਸਮਝਦੇ ਹੋ ਕਾਂਗਰਸ?
ਮੁਕਾਬਲੇ ਵਾਲੀ ਸਿਚੁਏਸ਼ਨ ਹੀ ਨਹੀਂ ਹੈ ਜੀ, ਅਸੀਂ ਪੱਚੀ ਹਜ਼ਾਰ ਲੀਡ ਨਾਲ ਜਿੱਤੇ ਆ
ਤਰਸੇਮ ਸਿੰਘ ਜੀ, ਐਸ
ਆਜੋ ਆਜੋ, ਅੱਗੇ
ਪਹਿਲਾਂ।
ਐਸ
ਆਜੋ, ਅੱਗੇ ਆਓ।
ਅੱਗੇ ਕਰੋ ਗੱਲ ਤੁਸੀਂ ਕਰੋ। ਆਓ ਸਰ ਜੀ, ਆਓ ਅੱਗੇ ਆਜੋ।
ਕੋਈ ਨਹੀਂ, ਕੋਈ ਨਹੀਂ, ਅਸੀਂ
ਐਸ
ਆ ਕੋਈ ਨਹੀਂ, ਆਵਾਜ਼ ਨਹੀਂ, ਆਵਾਜ਼ ਤੇ ਦੇ ਦਿਓ।
ਬੈਠੇ ਆ।
ਤਰਸੇਮ ਸਿੰਘ ਜੀ, ਇਸ ਇਲੈਕਸ਼ਨ ਦੇ ਵਿੱਚ ਮੁੱਖ ਚੋਣ ਮੁੱਦਾ ਕੀ ਰਹੇਗਾ?
ਆਓ ਹਾਂਜੀ।
ਮੁੱਖ ਚੋਣ ਮੁੱਦਾ ਤੇ ਜੀ ਇਹ ਕਿ ਜੋ ਪੰਜਾਬ 'ਚ ਅਰਾਜਕਤਾ ਫੈਲੀ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਦਾ ਦੌਰ ਬੜੇ ਵੱਡੇ ਪੱਧਰ 'ਤੇ, ਛੋਟੇ ਛੋਟੇ ਬੱਚੇ ਆ ਨੂੰ ਮਾਰਿਆ ਜਾ ਰਿਹਾ।
ਆਜੋ ਆਜੋ ਭਾਜੀ, ਆਜੋ।
ਇੱਕ ਉਹ ਜੋ ਸਰਕਾਰ ਦੇ ਖਿਲਾਫ ਕੋਈ ਵੀ ਗੱਲਬਾਤ ਚੁੱਕਦਾ, ਜਿੱਦਾਂ ਉਸ ਸਹਿਣੇ ਵਾਲੇ ਸਰਪੰਚ ਦਾ ਕਤਲ ਹੋਇਆ, ਇੱਥੇ ਕੋਈ ਵੀ ਸੇਫ ਨਹੀਂ ਗਾ। ਨਸ਼ੇ ਦਾ ਵੱਡਾ ਵਪਾਰੀਆਂ, ਫਿਰੌਤੀਆਂ ਆ ਰਹੀਆਂ, ਬਹੁਤ ਹਾਲਾਤ ਮਾੜੇ ਆ। ਇਹ ਸਾਰੇ ਲੋਕਾਂ ਦੇ ਸਾਹਮਣੇ ਰੱਖੇ ਜਾਣਗੇ। ਇੱਕ ਪਾਸੇ ਸਰਕਾਰ ਨਸ਼ਿਆਂ ਦੇ ਵਿਰੁੱਧ ਯੁੱਧ ਦਾ ਐਲਾਨ ਕਰ ਰਹੀ ਆ, ਇੱਕ ਪਾਸੇ ਨਸ਼ੇ ਦੇ ਸੌਦਾਗਰਾਂ ਨੂੰ ਅੱਗੇ ਲਿਆਂਦਾ ਜਾ ਰਿਹਾ, ਤੇ ਮੇਰਾ ਖਿਆਲ ਹੈ ਕਿ ਲੋਕ ਇਸ ਹੁਣ ਸਮਝਦਾਰ ਹੋ ਚੁੱਕੇ ਆ ਕਿ ਇਹ ਮੁੱਦਾ।
ਐਮਪੀ ਸਾਹਿਬ, ਕਿਸ ਨਾਲ ਮੁਕਾਬਲਾ ਦੱਸਿਓ, ਤੁਸੀਂ ਕੀ ਕਹਿਣਾ
ਐਮਪੀ ਸਾਹਿਬ, ਤੁਸੀਂ ਕਿੱਧਰ ਦੇਖ ਰਹੇ ਹੋ?
ਭਾਜੀ, ਇਹ ਮਾਈਕ ਇੱਥੇ ਕਰ ਲਿਓ ਭਾਜੀ।
ਚਾਹੁੰਦੇ, ਕਿਸ ਨਾਲ ਮੁਕਾਬਲਾ ਮੰਨਦੇ ਜੇ?
ਅਸੀਂ ਜੀ ਤੁਹਾਨੂੰ ਦੱਸ ਦਿੰਦੇ ਆ ਵੀ ਪਹਿਲਾਂ ਅੰਮ੍ਰਿਤਪਾਲ ਬਾਈ ਜੀ ਤਕਰੀਬਨ ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤੇ ਆ।
ਯਾਰ, ਨਹੀਂ ਆਵਾਜ਼ ਨਹੀਂ, ਆਵਾਜ਼।
ਤਰਨ ਤਾਰਨ ਤੋਂ
ਪੰਤਾਲੀ ਹਜ਼ਾਰ ਸੀ ਤੇ ਉਸ ਤੋਂ ਪਿੱਛੇ ਵਾਲੇ ਨੂੰ ਵੀਹ ਹਜ਼ਾਰ ਸੀ, ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤੇ ਆ।
ਜੀ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਪੰਤਾਲੀ ਹਜ਼ਾਰ ਨਾਲੋਂ ਵੱਧ, ਮਤਲਬ ਪੱਚੀ ਹਜ਼ਾਰ ਦੀ ਲੀਡ ਨਾਲੋਂ ਵੱਧ ਨਾਲ ਜਿੱਤਣਗੇ।
ਤੇ ਮੁਕਾਬਲੇ 'ਚ ਕੋਈ ਨਹੀਂ ਮੰਨਦੇ ਤੁਸੀਂ?
ਅਸੀਂ ਮੰਨਦੇ ਨਹੀਂ ਮੁਕਾਬਲਾ ਜੀ, ਇਹ ਪੰਥਕ ਸੀਟ ਹੈ, ਇਹ ਪੰਥਕ ਸੀਟ ਹੈ ਤੇ ਇਹ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ,
ਧਿਆਨ ਸਿੱਧਾ ਰੱਖੋ।
ਜੀ ਜੀ
ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਉਹਨਾਂ ਨੂੰ ਹਮੇਸ਼ਾ ਹੀ ਇਹ ਹਲਕੇ ਦੇ ਲੋਕਾਂ ਨੇ ਹੱਥਾਂ ਤੇ ਚੱਕਿਆ ਹੈ। ਤੇ ਜਿਹੜੀ ਸੰਦੀਪ ਸਿੰਘ ਦੀ ਕੁਰਬਾਨੀ ਹੈ, ਇਹ ਜਿਹੜਾ ਸੂਬਾ ਸਰਹੰਦ ਨੂੰ ਉਹਨੇ ਸੋਧਾ ਲਾਇਆ ਹੈ, ਇਹ ਸੂਬਾ ਸਰਹੰਦ ਪਹਿਲਾਂ ਵੀ ਇੱਕ ਵਾਰੀ ਜੇਲ੍ਹ ਦੇ ਵਿੱਚ ਇੱਕ ਮੁੰਡੇ ਨੂੰ ਕਹਿੰਦਾ, ਉਹਨਾਂ ਮੁੰਡੇ ਨੇ ਕਿਹਾ ਵੀ ਤੂੰ ਮੇਰੇ ਤਾਏ ਨੂੰ ਮਾਰਿਆ। ਉਹ ਕਹਿੰਦਾ ਕਾਕਾ ਤੂੰ ਉਦੋਂ ਛੋਟਾ ਸੀ, ਜੇ ਵੱਡਾ ਹੁੰਦਾ ਤੈਨੂੰ ਵੀ ਮਾਰਦਾ। ਮਤਲਬ ਇਹ ਉਹ ਬੁੱਚੜ ਪੁਲਿਸ ਅਫਸਰ ਸੀ। ਤੇ ਇਹ ਬਹੁਤ ਵੱਡੀ ਕੁਰਬਾਨੀ ਹੈ ਸੰਦੀਪ ਸਿੰਘ ਸਨੀ ਦੀ ਕਿ ਇਹੋ ਜਿਹੇ ਨੂੰ, ਜਦੋਂ ਕਿ ਉਹ ਤਾਂ ਬੈਠਾ ਸੀ, ਹਮਲਾ ਉਹਨਾਂ ਤਿੰਨਾਂ ਨੇ ਕੀਤਾ। ਤੇ ਬਹੁਤ ਮੈਂ ਇਹਨੂੰ ਉਹਦੀ ਕੁਰਬਾਨੀ ਮੰਨਦਾ ਸੰਦੀਪ ਸਿੰਘ ਦੀ ਬਈ ਉਹਨੇ ਜਿਹੜਾ ਇਹੋ ਜਿਹੇ ਦੁਸ਼ਟ ਨੂੰ ਸੋਧਾ ਲਾਇਆ।
ਤੇ ਐਮਪੀ ਸਾਹਿਬ, ਤੁਹਾਨੂੰ ਲੱਗਦਾ ਨਾ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਠੱਲ ਪੈਣੀ ਚਾਹੀਦੀ ਹੈ, ਜਿਹੜੇ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ? ਜਦੋਂ ਤੁਸੀਂ ਪਾਵਰ ਦੇ ਵਿੱਚ ਆਏ ਜਾਂ ਤੁਹਾਨੂੰ ਲੱਗਦਾ ਤੁਸੀਂ ਇਹ ਆਵਾਜ਼ ਚੁੱਕੋਗੇ ਕਿ ਅਜਿਹਾ ਕਿਸੇ ਮਜਲੂਮ ਨਾਲ ਧੱਕਾ ਨਾ ਹੋਵੇ?
ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਆਵਾਜ਼ ਚੱਕਾਂਗੇ, ਬਿਲਕੁਲ ਆਵਾਜ਼ ਕੀ ਚੱਕਾਂਗੇ ਅਸੀਂ, ਸਾਰਾ ਇਹ ਕਰਕੇ ਦਿਖਾਵਾਂਗੇ ਤੁਹਾਨੂੰ।
ਕੁਰਬਾਨੀਆਂ ਦੇ ਆਧਾਰ ਤੇ ਚੋਣ ਲੜੀ ਜਾਏਗੀ ਜਾਂ ਪੰਜਾਬ ਦੇ ਮੁੱਦਿਆਂ ਤੇ ਵੀ ਧਿਆਨ ਦਿੱਤਾ ਜਾਵੇਗਾ?
ਅੱਛਾ, ਲਾਲਜੀਤ ਭੁੱਲਰ ਦਾ ਬਿਆਨ ਆਇਆ, ਕਹਿੰਦੇ ਜਿੰਨੀ ਵੋਟ ਸਾਨੂੰ ਪੈਣੀ ਆ ਉਨੀ ਵੋਟ ਬਾਕੀ ਸਾਰਿਆਂ ਨੂੰ ਪੈਣੀ ਹੈ।
ਮੈਂ ਕਿਹਾ ਜੀ, ਤੁਸੀਂ ਇੱਕ ਗੱਲ ਦੱਸਾਂ ਮੈਂ ਤੁਹਾਨੂੰ ਭਾਜੀ, ਤੁਸੀਂ ਨਾ ਨੋਟ ਕਰ ਲਿਓ ਗੱਲ। ਦੇਖੋ, ਜਿਹੜਾ ਝਾੜੂ ਦਾ ਆਉਣਾ ਸੀ ਨਾ, ਝਾੜੂ ਦੀ ਕੋਈ ਉਪਲਬਧੀ ਨਹੀਂ ਸੀ, ਝਾੜੂ ਦਾ ਕੋਈ ਕ੍ਰੈਡੀਬਿਲਟੀ ਨਹੀਂ ਸੀ, ਉਹਨਾਂ ਨੇ ਕੁਝ ਕੀਤਾ ਨਹੀਂ ਸੀ। ਇਹ ਤਾਂ ਇੱਕ ਬਾਦਲ ਔਰ ਕਾਂਗਰਸ ਦੇ ਵਿਰੋਧ ਦੇ ਵਿੱਚ ਹਵਾ ਚੱਲੀ ਸੀ, ਇਸ ਤੋਂ ਵੱਧ ਤਾਂ ਕੁਝ ਨਹੀਂ ਨਾ ਸੀ। ਸਿਰਫ ਲੋਕੀ ਕਹਿੰਦੇ ਜੀ ਬਾਦਲ ਨੂੰ ਵੋਟ ਨਹੀਂ ਪਾਉਣੀ, ਕਾਂਗਰਸ ਨੂੰ ਨਹੀਂ ਪਾਉਣੀ, ਝਾੜੂ ਨੂੰ ਪਾ ਦਾਂਗੇ। ਲੋਕਾਂ ਨੇ ਆਸ ਬਹੁਤ ਕੀਤੀ ਸੀ ਕਹਿਣ ਵਾਲੇ। ਇਹ ਸਮੇਂ ਦੀ ਗੱਲ ਹੈ ਜੀ, ਜਦੋਂ ਵੋਟਾਂ ਤੋਂ ਪਹਿਲਾਂ, ਬਾਈ ਤੋਂ ਪਹਿਲਾਂ, ਜਦੋਂ ਭਗਵੰਤ ਮਾਨ ਭੁੰਜੇ ਬੈਠ ਕੇ ਰੋਟੀ ਖਾਂਦਾ ਸੀ ਨਾ, ਲੋਕੀ ਕਹਿੰਦੇ ਸੀ ਦੇਖੋ ਕਿੰਨਾ ਡਾਊਨ ਟੂ ਅਰਥ ਹੈ, ਦੇਸੀ ਬੰਦਾ ਹੈ, ਸਧਾਰਨ ਬੰਦਾ ਹੈ। ਹੁਣ ਉਹ ਥੱਲੇ ਬੈਠ ਕੇ ਰੋਟੀ ਖਾਂਦਾ ਹੈ ਤਾਂ ਲੋਕੀ ਕਹਿੰਦੇ ਆ ਡਰਾਮੇ ਕਰਦਾ ਹੈ।
ਭਾਰਤੀ ਜਨਤਾ ਪਾਰਟੀ ਨਾਲ
ਇਹ ਸਿਰਫ ਹਵਾ ਦਾ ਰੁੱਖ ਹੁੰਦਾ, ਲੋਕਾਂ ਦਾ ਨਜ਼ਰੀਆ ਹੁੰਦਾ। ਉਦੋਂ ਲੋਕਾਂ ਨੇ ਬਹੁਤ ਮਾਣ ਇੱਜ਼ਤ ਦਿੱਤਾ, ਪਰ ਲੋਕ ਪਰਖ ਗਏ ਆ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਪੰਜਾਬ ਵਾਸਤੇ ਜੋ ਕਿਹਾ ਸੀ।
ਐਮਪੀ ਸਾਹਿਬ ਐਮਪੀ ਸਾਹਿਬ, ਤੁਸੀਂ ਚ- ਅਹ ਗੱਲ ਕਰ ਰਹੇ ਕਿ ਇਹਨਾਂ ਪਾਰਟੀਆਂ ਨੂੰ, ਤੇ ਹੁਣ ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਕਿ ਹੁਣ ਸਾਨੂੰ ਵੀ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ। ਤੁਸੀਂ ਸੋਚਦੇ ਭਾਰਤੀ ਜਨਤਾ ਪਾਰਟੀ ਤੇ ਕੋਈ
ਮੈਂ ਕਹਿੰਦਾ ਜੀ, ਜੋ ਤੁਸੀਂ, ਮੈਂ ਤੁਹਾਨੂੰ ਅੱਜ ਪੱਥਰ ਤੇ ਲਕੀਰ ਕਰ ਦਿੰਦਾ ਹੈ, ਕਹਿਣ ਵਾਲੀ ਗੱਲ ਹੈ ਜਿਹੜੀ, ਬਈ ਪੰਜਾਬ ਦੇ ਵਿੱਚ ਆਪਣੇ ਸਿਰ ਤੇ ਕੱਲੀ ਆਪਣੇ ਬਿਹਾਫ ਤੇ ਬੀਜੇਪੀ ਕਦੀ ਸਰਕਾਰ ਬਣਾ ਹੀ ਨਹੀਂ ਸਕਦੀ।
ਅੱਛਾ, ਜੇ ਤੁਹਾਡੇ ਨਾਲ ਮਿਲ ਜਾਏ ਫਿਰ ਬਣ ਜਾਏਗੀ?
ਕੋਈ ਗੱਲਬਾਤ
ਆ ਸਾਡਾ ਕੋਈ ਸਮਝੌਤਾ ਨਹੀਂ।
ਨਹੀਂ ਨਹੀਂ, ਜੇ
ਆਉਣ ਵਾਲੇ ਸਮੇਂ ਦੇ ਵਿੱਚ
ਨਹੀਂ ਜੀ ਨਹੀਂ,
ਮਿਲ ਜਾਏ
ਹੋ ਸਕਦਾ ਜੀ?
ਗੱਲ ਹੀ ਨਹੀਂ ਜੀ ਸਮਝੌਤੇ ਵਾਲੀ,
ਕੋਈ ਗੁੰਜਾਇਸ਼?
ਨਹੀਂ, ਆਉਣ ਵਾਲੇ ਸਮਾਂ ਦੇ
ਨਹੀਂ ਕੋਈ ਗੁੰਜਾਇਸ਼, ਜੇ ਇਹ ਸੀਟ ਜਿੱਤ ਜਾਂਦੇ ਹੋ, ਇੱਕ ਮਿੰਟ ਮੇਰਾ ਸਵਾਲ ਹੈ, ਜੇ ਇਹ ਸੀਟ ਤੁਸੀਂ ਜਿੱਤ ਜਾਂਦੇ ਹੋ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਸੁਨੇਹਾ ਚੱਲ ਜਾਏਗਾ ਕਿ ਦਮ ਹੈਗਾ, ਫਿਰ ਸਮਝੌਤੇ ਦੀ।
ਕੋਈ ਹੈ ਹੀ ਨਹੀਂ ਜੀ ਗੁੰਜਾਇਸ਼। ਹਾਂਜੀ, ਦਮ ਤਾਂ ਹੈਗਾ ਹੀ ਹੈ ਜੀ, ਦੋ ਇੰਡੀਪੈਂਡੈਂਟ ਜਿੱਤ ਗਏ
ਨਹੀਂ, ਉੱਥੇ ਤਾਂ ਬੋਲਦਾ ਨਹੀਂ। ਹਾਂਜੀ,
ਮੈਂਬਰ ਪਾਰਲੀਮੈਂਟ ਦੇ ਵਿੱਚ
ਐਮਪੀ, ਤੇ ਹਲੇ ਹੋਰ
ਤੇ ਇੱਕ ਐਮਐਲਏ
ਵਾਪਸ ਜੀ।
ਦਮ ਕਿੰਨਾ ਕੁ ਚਾਹੀਦਾ ਹੈ?
ਨਹੀਂ, ਸਵਾਲ ਇਹ ਹੈ ਕਿ
ਨਹੀਂ, ਤੇ ਜੇ ਐਮਐਲਏ ਵੀ ਜਿੱਤੇ ਤੇ ਫਿਰ ਸਮਝੌਤੇ ਦੀ ਰਾਹ ਖੁੱਲੇਗੀ?
ਨਹੀਂ ਜੀ, ਨਹੀਂ ਨਹੀਂ। ਦੇਖੋ, ਅਸੀਂ ਬੀਜੇਪੀ ਨਾਲ ਪਹਿਲੀ ਗੱਲ ਤਾਂ ਅਟੈਕ ਕਰਾਉਣ ਵਾਲਿਆਂ ਨੂੰ ਹੱਲਾਸ਼ੇਰੀ ਦੇਣ ਵਾਲੀ ਬੀਜੇਪੀ, ਦੂਜੀ ਗੱਲ ਇਹ ਵੀ ਜੋ ਉਹਨਾਂ ਨੇ ਸਾਡੇ ਕਿਸਾਨਾਂ ਨਾਲ ਕੀਤਾ ਹੈ, ਅਸੀਂ ਉਹ ਸੋਚ ਵੀ ਨਹੀਂ ਸਕਦੇ ਉਹਨਾਂ ਨਾਲ ਸਮਝੌਤੇ।
ਤੇ
ਫਿਰ ਕਿਹਦੇ ਨਾਲ ਫਿਰ ਸਮਝੌਤਾ ਕਦੋਂ
ਕਿਸੇ ਨਾਲ ਨਹੀਂ ਸਮਝੌਤਾ ਜੀ,
ਆਪਣੇ ਸਿਰ ਤੇ ਲੜੋਗੇ ਸਤਾਈ ਵੀ
ਆਪਣੇ
ਇਕੱਲੇ ਹੀ ਲੜਾਂਗੇ,
ਲੜੋਗੇ?
ਸਤਾਈ ਵੀ
ਇਕੱਲੇ ਲੜਾਂਗੇ। ਜੇ ਕੋਈ ਆਉਣਾ ਚਾਹੂਗਾ ਹਮ ਖਿਆਲੀ ਤਾਂ welcome ਵੀ ਹੈ।
ਕੌਣ ਹਮ ਖਿਆਲੀ ਪਾਰਟੀ ਦਾ ਨਾਮ ਕੀ ਹੈ?
ਹਮ ਖਿਆਲੀ ਕੌਣ ਪਿੱਛੇ ਕੀ
ਹਮ ਖਿਆਲੀ ਸਮਾਂ ਦੱਸੂਗਾ ਨੇ, ਸਾਰਾ ਕੁਝ ਅੱਜ ਹੀ ਥੋੜੀ ਡਿਸਕਲੋਜ਼ ਕਰ ਦਾਂਗੇ। ਸਤਾਈ ਕਦੋਂ ਆ, ਡੇਢ ਸਾਲ ਪਿਆ ਹੈ।
ਨਹੀਂ, ਨਿਕਲ ਜਾ ਭੱਜ ਤੇ ਫੇਰ ਤੇ ਗੱਲ ਤਾਂ ਉੱਠਣੀ ਉੱਠਣੀ ਹੈ।
ਗੱਲ
ਮਨਦੀਪ ਸਿੰਘ ਜੀ, ਤੁਸੀਂ ਦੱਸੋ।
ਇੱਕ ਬੇਨਤੀ ਆ ਜੀ ਕਿ ਅਸੀਂ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਲੀਅਰ ਕੀਤਾ ਸੀਗਾ ਕਿ ਅਸੀਂ ਜਿੰਨੀਆਂ ਵੀ ਸੈਂਟਰ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਅਸੀਂ ਉਹਨਾਂ ਦੇ ਨਾਲ ਸਾਡਾ ਨਾ ਅੱਜ ਸਮਝੌਤਾ ਹੋਵੇ, ਨਾ ਵੀਹ ਸੌ ਸਤਾਈ ਵਿੱਚ ਸਮਝੌਤਾ ਹੋਵੇ।
ਜੀ ਜੀ।
ਬਟ ਇੱਕ ਪੰਥਕ ਏਕਤਾ ਦੀ ਗੱਲ ਚੱਲੀ ਸੀਗੀ
ਸੋ ਸੋ
ਅੱਛਾ, ਇੱਕ
ਬੀਬੀ ਸਾਹਿਬ, ਇੱਕ ਮਿੰਟ, ਇੱਕ ਮਿੰਟ ਬੀਬੀ, ਹਾਂ ਪਲੀਜ਼, ਉਹ ਵੀ ਕਰ ਦਿਓ।
ਸੋ ਸੋ ਇੱਕ ਮਿੰਟ। ਸੋ ਇਸ ਕਰਕੇ ਮੈਂ ਤੁਹਾਨੂੰ, ਤੁਸੀਂ ਬੜੇ, ਅਸੀਂ ਤੁਹਾਡੇ ਰੂਬਰੂ ਹਫਤੇ ਦੋ ਹਫਤੇ ਹੁੰਦੇ ਰਹਿੰਦੇ ਆ। ਮੈਂ ਇੱਕ ਵਾਰੀ ਨਹੀਂ, ਇਹ ਜਿੰਨੀ ਵਾਰੀ ਮਰਜ਼ੀ ਕਹਾ ਲਓ, ਸਾਡੀ ਬੀਜੇਪੀ ਦੇ ਨਾਲ ਕੋਈ ਭਾਈਵਾਲੀ ਨਹੀਂ। ਔਰ ਦੂਸਰੇ ਪਾਸੇ ਅਕਾਲੀ ਦਲ ਬਾਦਲ, ਜਿਹੜਾ ਹਮੇਸ਼ਾ ਹੀ ਬੀਜੇਪੀ ਦੇ ਨਾਲ ਰਲ ਕੇ ਚੱਲਦਾ ਰਿਹਾ ਔਰ ਉਹਨੇ ਪੰਜਾਬ ਤੇ ਪੰਥ ਦਾ ਜੋ ਘਾਣ ਉਹਨੇ ਕਰਾਇਆ ਉਹਨਾਂ ਦੇ ਨਾਲ ਰਲ ਕੇ, ਅਸੀਂ ਉਹਨਾਂ ਨਾਲ ਵੀ ਕਦੀ ਸਮਝੌਤਾ ਨਹੀਂ ਕਰਾਂਗੇ।
ਅਕਾਲੀ ਦਲ।
ਖਾਲਸਾ ਜੀ, ਤੁਹਾਨੂੰ ਆ ਹਰਪ੍ਰੀਤ ਹਨਾ ਦੇ ਨਾਲ ਤੁਹਾਡਾ ਹੁਣ ਸਮਝੌਤਾ ਹੈ ਕਿ ਨਹੀਂ?
ਨਹੀਂ ਹੈ ਜੀ, ਸਾਡੇ ਨਾਲ ਆ ਜਾਓ ਕੋਈ, ਜੇ ਦੇਖੋ ਸਾਡੇ ਦਰਵਾਜ਼ੇ ਖੁੱਲੇ ਹੈ।
ਨਹੀਂ, ਅੱਜ ਹੁਣ ਸੀਟ ਤੇ ਉਹ ਤੁਹਾਡੇ ਵਾਸਤੇ।
ਬਈ ਕੋ- ਹਾਂ, ਅਸੀਂ ਤਾਂ ਅਪੀਲ ਕਰਦੇ ਹਾਂ ਵੀ ਜਿੰਨੇ ਪੰਥਕ ਹੈ ਵੀ ਸਾਡੇ ਕ- ਕ- ਆ- ਇਕੱਠੇ ਹੋ ਕੇ ਚੱਲੀਏ ਤੇ ਇਹਨਾਂ ਨੂੰ ਜਿਤਾਈਏ ਜੀ।
ਅੱਛਾ, ਉਹਨਾਂ ਨੂੰ ਤੁਹਾਡਾ ਟਾਈ ਅਪ ਹੈ ਕਿ ਨਹੀਂ ਹੈ, ਕਿਉਂਕਿ ਪਿੱਛੇ ਸਮਝੌਤਾ ਹੋਇਆ ਸੀ?
ਟਾਈ ਅਪ ਦਾ ਜੀ ਅਸੀਂ ਬਾਪੂ ਜੀ ਕਹਿਣਗੇ ਜੀ।
ਨਹੀਂ, ਟਾਈ ਅਪ ਕੋਈ ਨਹੀਂ ਸਾਡਾ। ਉਹ ਠੀਕ ਹੈ ਕਿ ਅਸੀਂ ਵ- ਉਹਨਾਂ ਨੂੰ ਵੀ ਆਵਾਜ਼ ਮਾਰਦੇ ਹਾਂ ਕਿ ਇਹ ਕੌਮੀ ਮਸਲਾ ਵਾ, ਤੁਸੀਂ ਆਓ, welcome ਉਹਨਾਂ ਦਾ ਵੀ। ਜਿਹੜੀਆਂ ਵੀ ਧਿਰਾਂ ਆਉਣਾ ਚਾਹੁੰਦੀਆਂ ਇਹਦੇ 'ਚ, ਆਪਣੇ ਆਪ ਨੂੰ ਪੰਥ ਹਿਤੈਸ਼ੀ ਸਮਝਦੀਆਂ, ਉਹਨਾਂ ਦਾ ਸਾਰਿਆਂ ਦਾ ਫਰਜ਼ ਬਣਦਾ ਜੀ।
ਤਰਨ ਤਾਰਨ ਵਿੱਚ ਕਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਚੋਣ ਲੜੀ ਜਾਏਗੀ?
ਤਰਨ ਤਾਰਨ ਜੀ ਵੇਖੋ, ਹਾਂ ਹਾਂ ਹਾਂ
ਸੁਖਬੀਰ ਬਾਦਲ ਜੇ ਹੈ ਨਾ ਤੁਹਾਡੇ ਪੈਰੀ ਆਣ ਕੇ ਆਪਣੇ ਨੂੰ ਸ਼ਾਮਲ ਕਰ ਲਓ।
ਮਨਦੀਪ ਜੀ, ਮੁੱਦੇ ਦੱਸ ਦਿਓ ਜੀ। ਮਨਦੀਪ ਜੀ, ਕਿਹੜੇ ਮੁੱਦਿਆਂ ਤੇ ਵੋਟ ਪਾਉਣੀ ਹੈ?
ਦੇਖੋ ਦੇਖੋ
ਇੱਕ ਜੀ ਇੱਕ ਗੱਲ ਮੇਨ ਰਹਿ ਗਈ ਹੈ।
ਸਭ ਤੋਂ-
ਦੇਖੋ, ਬੀਬੀ ਖਾਲੜਾ ਜੀ ਦਾ ਬਹੁਤ ਸਤਿਕਾਰ ਹੈ ਤੇ ਉਹਨਾਂ ਦੇ ਨਾਲ ਸਾਰੀ ਗੱਲ ਹੋਈ ਹੈ ਸਾਡੀ A to Z ਸ਼ੁਰੂ ਤੋਂ ਲੈ ਕੇ ਹੁਣ ਤੱਕ। ਉਹਨਾਂ ਦਾ ਫੁੱਲ ਬਾਈ ਫੁੱਲ ਸਾਡੇ ਨਾਲ ਸਮਰਥਨ ਹੈ ਤੇ ਭਾਈ ਭਾਈ ਸਾਹਿਬ ਹਰਦੀਪ ਸਿੰਘ ਵੀ, ਸੌਰੀ, ਮਨਦੀਪ ਮਨਦੀਪ ਸਿੰਘ ਵੀ, ਮਤਲਬ ਇਹ ਵੀ ਉਹਨਾਂ ਨਾਲ ਗੱਲ ਹੋਈ ਹੈ।
ਉਹਨਾਂ ਨੇ ਵੀ ਕਿਹਾ ਵਾ, ਕਹਿੰਦੇ ਵੀ ਜੇ
ਤਾਂ ਵੀ ਜੇ ਬੀਬੀ ਜੀ ਚਾਹਣਗੇ, ਅਸੀਂ ਇਨ ਫਿਊਚਰ ਵੀ ਕੁਝ ਵੀ ਜਿਵੇਂ ਉਹ ਕਹਿਣਗੇ ਉਵੇਂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ ਜੀ। ਜਿਸ ਤਰ੍ਹਾਂ ਬੀਬੀ ਖਾਲੜਾ ਜੀ ਹੈ ਜੀ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਪਰਿਵਾਰ ਦੀ, ਤੇ ਸਾਨੂੰ ਜੇ ਉਹ ਅੱਜ ਵੀ ਕਹਿਣਗੇ ਨਾ ਕਿ ਅਸੀਂ ਖੜੇ ਹੋਣਾ, ਅਸੀਂ ਉਸੇ ਟਾਈਮ ਪਿੱਛੇ ਹੋ ਜਾਵਾਂਗੇ ਜੀ। ਇਹ ਸਾਡੀ ਪਹਿਲੇ ਦਿਨ ਤੋਂ ਪਰਿਵਾਰਕ ਵੀ ਵਿਚਾਰ ਹੋਏ ਸੀ ਤੇ ਸਾਰਿਆਂ ਨੇ ਇਹੋ ਵਿਚਾਰ ਕੀਤੇ ਸੀ। ਦੂਜਾ ਸਵਾਲ ਤੁਸੀਂ ਦਿੱਤਾ ਸੀ ਕਿ ਤੁਸੀਂ ਕਿਹੜੇ ਕਿਹੜੇ ਮੁੱਦਿਆਂ ਉੱਤੇ ਮਤਲਬ ਕਿ ਕ- ਕਰੋਗੇ। ਸਭ ਤੋਂ ਪਹਿਲਾ ਮੁੱਦਾ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇਖੋ ਜੀ ਕਾਫੀ ਬੇਅਦਬੀ ਹੋ ਰਹੀ ਆ। ਤੁਸੀਂ ਤੁਹਾਡੇ ਧਿਆਨ 'ਚ ਵੀ ਹੋਏਗਾ, ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਸਮਾਣੇ ਉੱਤੇ। ਦੇਖੋ, ਸਰਕਾਰਾਂ ਮਤਲਬ ਕਿਉਂ ਨਹੀਂ ਇਹਨੂੰ ਮਤਲਬ ਕਿ ਧਿਆਨ 'ਚ ਲੈ ਰਹੀਆਂ?
ਹਾਂ ਹਾਂ ਸੋ
ਦੇਖੋ, ਇਹ ਚੀਜ਼ਾਂ ਬੜੀਆਂ ਮਤਲਬ ਕਿ ਲਾਈਟਲੀ ਲੈ ਰਹੀਆਂ ਸਰਕਾਰਾਂ, ਪਰ ਇਹਨਾਂ ਨੂੰ ਨਹੀਂ ਲਾਈਟਲੀ ਲੈਣਾ ਚਾਹੀਦਾ। ਤੇ ਦੂਸਰਾ ਜਿਹੜਾ ਮੁੱਦਾ ਹੈਗਾ ਕਿਸਾਨੀ ਦਾ ਮੁੱਦਾ ਹੈਗਾ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਵੀਰ ਭਰਾ ਨੇ, ਉਹਨਾਂ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਨੇ ਧੱਕੇਸ਼ਾਹੀ ਬੰਦ ਕਰਾਉਣੀ ਹੈ, ਕਿਉਂਕਿ ਧੱਕੇਸ਼ਾਹੀ ਸਰਕਾਰ ਹੈ ਕਾਫੀ ਜ਼ਿਆਦਾ ਕਰਦੀ ਪਈ ਹੈ। ਫਿਰ ਉਸ ਤੋਂ ਬਾਅਦ ਬੰਦੀ ਸਿੰਘਾਂ ਦਾ ਜਿਹੜਾ ਕਾਫੀ ਸਮਾਂ ਹੋ ਚੁੱਕਿਆ, ਬੰਦੀ ਸਿੰਘਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ, ਉਹਨਾਂ ਨੂੰ ਵੀ ਰਿਹਾ ਕਰਨਾ ਬਣਦਾ। ਉਸ ਤੋਂ ਬਾਅਦ ਮਜ਼ਦੂਰਾਂ ਦਾ ਜੀ ਆਪਣਾ ਮਸਲਾ। ਫਿਰ ਉਸ ਤੋਂ ਬਾਅਦ ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਜੀ, ਨਸ਼ਿਆਂ ਉੱਤੇ ਅਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਠੱਲ ਨਹੀਂ ਪਈ ਅਜੇ ਤੱਕ।